ਸੀਸ ਨਿਵਾਏ ਕਿਆ ਥੀਏ ਜਾਂ ਹਿਰਦੇ ਕਸੂਦੇ ਜਾਏ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਦਾ ਇਹ ਸ਼ਬਦ ਇਹ ਬਿਆਨ ਕਰਦਾ ਹੈ ਕਿ ਜੇ ਅਸੀਂ ਅੰਦਰੋਂ ਝੁੱਕ ਕੇ ਪਰਮਾਤਮਾ ਅੱਗੇ ਸੀਸ ਨਹੀਂ ਨਿਵਾਇਆ ਨਾ, ਤਾਂ ਸਮਝ ਲਓ ਉਹ ਸਾਡਾ ਝੁਕਿਆ ਹੋਇਆ ਪ੍ਰਵਾਨ ਨਹੀਂ। ਭਾਵ ਬਾਹਰ ਮੁਖੀ ਅਸੀਂ ਹੱਥ ਜੋੜ ਕੇ ਮੱਥਾ ਟੇਕ ਰਹੇ ਹਾਂ ਪਰਮਾਤਮਾ ਨੂੰ, ਵਾਹਿਗੁਰੂ ਨੂੰ, ਪਰ ਅੰਦਰੋਂ ਨਹੀਂ ਝੁਕੇ ਨਾ, ਤਾਂ ਉਹ ਝੁਕਿਆ ਹੋਇਆ ਪ੍ਰਵਾਨ ਨਹੀਂ। ਤੇ ਅੱਜ ਆਪਾਂ ਇੱਕ ਇਹੋ ਜਿਹੀ ਹੀ ਸਾਖੀ ਦੇ ਨਾਲ ਜੁੜਨਾ ਹੈ ਜੋ ਡਾਕਟਰ ਜਸਵੰਤ ਸਿੰਘ ਨੇਕੀ ਨੇ ਬਿਆਨ ਕੀਤੀ ਹੈ। ਕਿਉਂ ਨਹੀਂ ਸਾਡੀਆਂ ਅਰਦਾਸਾਂ ਪੂਰੀਆਂ ਹੁੰਦੀਆਂ? ਕਿਉਂ ਨਹੀਂ ਸਾਨੂੰ ਜਿਹੜਾ ਹੈ ਰੱਬ ਦਾ ਜਿਹੜਾ ਪਿਆਰ ਨਹੀਂ ਮਿਲਦਾ? ਕਿਉਂ ਸਾਡੀ ਕੀਤੀ ਹੋਈ ਬੇਨਤੀ, ਸਾਡੀ ਕੀਤੀ ਹੋਈ ਅਰਦਾਸ ਸਿਰੇ ਨਹੀਂ ਚੜ੍ਹਦੀ? ਕਿਉਂ ਸਾਨੂੰ ਰੋਜ਼ ਅਸੀਂ ਜਿਹੜਾ ਪਾਠ ਸਿਮਰਨ ਕਰਦੇ ਹਾਂ ਉਹਦਾ ਆਨੰਦ ਨਹੀਂ ਮਿਲਦਾ? ਇਹ ਸਾਰੀਆਂ ਜਿਹੜੀਆਂ ਗੱਲਾਂ ਹੈ ਡਾਕਟਰ ਜਸਵੰਤ ਸਿੰਘ ਨੇਕੀ ਜੀ ਨੇ ਆਪਣੀ ਸਾਖੀ ਦੇ ਵਿੱਚ ਬਿਆਨ ਕੀਤੀਆਂ ਔਰ ਬਹੁਤ ਹੀ ਖੂਬਸੂਰਤ ਹੈ, ਜਿੱਥੋਂ ਕਿ ਸਾਨੂੰ ਸਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਸਕਦੇ ਹਨ ਜੇ ਅਸੀਂ ਬੜੇ ਪਿਆਰ ਨਾਲ ਸੁਣੀਏ ਤੇ ਵਿਚਾਰ ਕਰੀਏ ਕਿ ਸੱਚੀ ਹੀ ਸਾਡੇ ਵਿੱਚ ਤੇ ਇਸ ਸਾਖੀ ਦੇ ਵਿੱਚ ਕੋਈ ਅੰਤਰ ਨਹੀਂ। ਤੇ ਡਾਕਟਰ ਜਸਵੰਤ ਸਿੰਘ ਨੇਕੀ ਜੀ ਲਿਖਦੇ ਹਨ ਕਿ ਇੱਕ ਬੱਕਰੀਆਂ ਚਾਰਨ ਵਾਲਾ ਹੁੰਦਾ ਹੈ, ਉਹ ਬੱਕਰੀਆਂ ਚਾਰ ਰਿਹਾ ਹੁੰਦਾ ਹੈ ਤਾਂ ਉਹਦੇ ਕੰਨੀ ਇੱਕ ਆਵਾਜ਼ ਪੈਂਦੀ ਹੈ ਕਿ ਪਰਮਾਤਮਾ ਇਕੱਲਾ ਰਹਿੰਦਾ ਹੈ, ਪਰਮਾਤਮਾ ਹਰ ਇੱਕ ਨੂੰ ਪਿਆਰ ਕਰਦਾ ਹੈ, ਪਰਮਾਤਮਾ ਕਣ ਕਣ ਵਿੱਚ ਵਸਦਾ ਹੈ ਤੇ ਇਕੱਲਾ ਰਹਿੰਦਾ ਹੈ। ਹੁਣ ਜਦੋਂ ਇਹ ਉਹਦੇ ਕੰਨਾਂ 'ਚ ਆਵਾਜ਼ ਪੈਂਦੀ ਹੈ ਤਾਂ ਉਹਦੀ ਆਤਮਾ ਤੋਂ, ਡੂੰਘੇ ਬੋਲਾਂ ਤੋਂ ਆਵਾਜ਼ ਨਿਕਲਦੀ ਹੈ ਕਿ ਪਰਮਾਤਮਾ ਤਾਂ ਫਿਰ ਮੇਰੇ ਵਰਗਾ ਹੈ, ਮੈਂ ਵੀ ਤਾਂ ਇਕੱਲਾ ਰਹਿੰਦਾ, ਮੈਂ ਵੀ ਇਕੱਲਾ ਬੱਕਰੀਆਂ ਚਾਰਦਾ ਹਾਂ, ਕਿਉਂ ਨਾ ਮੈਂ ਰੱਬ ਨੂੰ ਆਪਣਾ ਦੋਸਤ ਬਣਾ ਲਵਾਂ। ਜੇ ਰੱਬ ਮੈਨੂੰ ਮਿਲ ਜਾਵੇ ਤਾਂ ਮੈਂ ਰੱਬ ਨੂੰ ਇਹ ਬੱਕਰੀਆਂ ਦਾ ਜਿਹੜਾ ਤਾਜ਼ਾ ਦੁੱਧ ਹੈ ਕੱਢ ਕੇ ਪਿਆਵਾਂ, ਰੱਬ ਦੇ ਮੈਂ ਕੱਪੜੇ ਧੋਵਾਂ, ਮੈਲੇ ਜਿਹੜੇ ਕੱਪੜੇ ਹੈ ਉਹ ਧੋਵਾਂ, ਤੇ ਰੱਬ ਨੂੰ ਮੈਂ ਦਹੀਂ ਨਾਲ ਨਵਾਵਾਂ ਤੇ ਉਹਦੀ ਸਾਰੀ ਮੈਲ ਹੈ ਜਿਹੜੀ ਉਹ ਕੱਟ ਦੇਵਾਂ, ਸੋਹਣਾ ਬਣਾ ਦੇਵਾਂ। ਇਹ ਖਿਆਲ ਹੈ ਜਿਹੜੇ ਉਹ ਅੰਦਰੋਂ ਮਨ ਹੈ ਜਿਹੜਾ ਉਹ ਆਤਮਾ ਹੈ ਉਹ ਭਿੱਜ ਜਾਂਦੀ ਹੈ, ਡੂੰਘੇ ਖਿਆਲਾਂ ਵਿੱਚ ਗੁੜੁੰਦ ਹੋ ਜਾਂਦਾ ਹੈ ਤੇ ਉਹ ਇੱਕ ਦਰਖਤ ਦੇ ਛਾਵੇਂ ਬੈਠ ਜਾਂਦਾ ਹੈ ਤੇ ਬੱਕਰੀਆਂ ਉੱਥੇ ਚਰੀ ਜਾਂਦੀਆਂ ਹਨ। ਤੇ ਇਹ ਅੰਦਰੋਂ ਅੰਦਰੀ ਭਾਵ ਬਣ ਜਾਂਦਾ ਹੈ ਕਿ ਰੱਬ ਦੀ ਮੈਂ ਇੰਨੀ ਸੇਵਾ ਕਰਾਂ ਜੇ ਰੱਬ ਕਿਤੇ ਮੈਨੂੰ ਮਿਲ ਜਾਵੇ।
ਹੁਣ ਅੰਦਰੋਂ ਡੂੰਘੇ ਭਾਵਾਂ ਦੇ ਵਿੱਚ ਜਦੋਂ ਉਹ ਰੱਬ ਨਾਲ ਗੱਲਾਂ ਕਰ ਰਿਹਾ ਹੁੰਦਾ ਹੈ ਵੀ ਜੇ ਕਿਤੇ ਮੈਨੂੰ ਰੱਬ ਮਿਲ ਜੇ ਨਾ, ਤਾਂ ਮੈਂ ਸੱਚੀ ਹੀ ਇਸ ਤਰ੍ਹਾਂ ਕਰਾਂ, ਉਹਨੂੰ ਤਾਜ਼ਾ ਦੁੱਧ ਪਿਆਵਾਂ, ਉਹਨੂੰ ਦਹੀਂ ਨਾਲ ਨਵਾਵਾਂ, ਉਹਦੇ ਮੈਲੇ ਕੱਪੜੇ ਧੋਵਾਂ। ਇਹ ਉਹਦੇ ਅੰਦਰਲੇ ਆਤਮਾ ਤੋਂ ਨਿਕਲੇ ਹੋਏ ਬੋਲ ਹੈ ਜਿਹੜੇ ਡੂੰਘੇ, ਉਹ ਉਸ ਦੀ ਆਵਾਜ਼ ਹੈ। ਹੁਣ ਕੀ ਹੁੰਦਾ ਹੈ, ਇਹ ਜਿਹੜੀ ਆਵਾਜ਼ ਹੈ ਇਹ ਹਜ਼ਰਤ ਮੂਸਾ ਦੇ ਕੰਨ ਵਿੱਚ ਪੈ ਜਾਂਦੀ ਹੈ। ਇਤਫਾਕ ਦੀ ਗੱਲ ਹੁੰਦੀ ਹੈ ਕਿ ਉਹ ਹਜ਼ਰਤ ਮੂਸਾ ਉੱਥੋਂ ਦੀ ਲੰਘ ਰਿਹਾ ਹੁੰਦਾ ਹੈ ਤੇ ਉਹਦੇ ਕੰਨਾਂ ਵਿੱਚ ਇਹ ਗੱਲ ਪੈ ਜਾਂਦੀ ਹੈ। ਹੁਣ ਹਜ਼ਰਤ ਮੂਸਾ ਵੀ ਰੱਬ ਨਾਲ ਜੁੜਿਆ ਹੋਇਆ ਇਨਸਾਨ ਹੈ। ਹੁਣ ਜਦੋਂ ਇਹੀ ਆਵਾਜ਼ ਉਹਦੇ ਕੰਨਾਂ ਵਿੱਚ ਪੈਂਦੀ ਹੈ ਤਾਂ ਉਹਨੂੰ ਇਹ ਮਹਿਸੂਸ ਹੁੰਦਾ ਹੈ ਵੀ ਪਰਮਾਤਮਾ ਰੱਬ ਹੈ ਜਿਹੜਾ, ਉਹ ਸਾਰੀ ਸ੍ਰਿਸ਼ਟੀ ਨੂੰ ਚਲਾ ਰਿਹਾ ਹੈ, ਇਹ ਉਹਦੇ ਕੱਪੜੇ ਧੋਵੇਗਾ, ਇਹ ਉਹਨੂੰ ਦੁੱਧ ਪਿਆਵੇਗਾ, ਇਹ ਉਹਨੂੰ ਦਹੀਂ ਨਾਲ ਨਵਾਵੇਗਾ। ਐਡੀ ਵੱਡੀ ਜਿਹੜੀ ਹੈ ਸੁਪਰੀਮ ਪਾਵਰ ਹੈ, ਤੇ ਇਹ ਉਹਦੇ ਨਾਲ ਕੀ ਗੱਲਾਂ ਕਰ ਰਿਹਾ, ਇੰਨੀਆਂ ਛੋਟੀਆਂ ਗੱਲਾਂ ਕਰ ਰਿਹਾ। ਉਹਨੂੰ ਅੰਦਰ ਹੀ ਅੰਦਰ ਹੀ ਗੁੱਸਾ ਆ ਜਾਂਦਾ ਹੈ ਵੀ ਇਹ ਤਾਂ ਰੱਬ ਨਾਲ ਸਹੀ ਗੱਲ ਨਹੀਂ ਕਰ ਰਿਹਾ। ਉਹ ਉਸ ਬੱਕਰੀ ਵਾਲੇ ਕੋਲ ਜਾਂਦਾ ਹੈ ਤੇ ਉਹਦੇ ਇੱਕ ਚਪੇੜ ਮਾਰਦਾ ਹੈ ਗੁੱਸੇ ਵਿੱਚ ਆ ਕੇ ਕਿ ਤੂੰ ਰੱਬ ਨਾਲ ਇਹ ਗੱਲਾਂ ਕਰਦਾ ਹੈ, ਜਿਹੜਾ ਸਾਰੀ ਦੁਨੀਆ ਨੂੰ ਚਲਾ ਰਿਹਾ ਹੈ, ਉਹਨੂੰ ਤੂੰ ਕੀ ਦੁੱਧ ਪਿਆਏਗਾ, ਉਹਨੂੰ ਤੂੰ ਕੀ ਨਵਾਏਗਾ, ਕੀ ਉਹਦੇ ਤੂੰ ਕੱਪੜੇ ਧੋਏਗਾ, ਇਹ ਕਹਿੰਦਾ ਹੈ। ਹੁਣ ਬੱਕਰੀ ਵਾਲਾ ਜਿਹੜਾ ਹੁੰਦਾ ਹੈ ਉਹ ਵਿਚਾਰਾ ਅੰਦਰੋਂ ਆਤਮਾ ਤੋਂ ਭਿੱਜ ਕੇ ਜਿਹੜਾ ਹੈ ਪਰਮਾਤਮਾ ਨਾਲ ਜਿਹੜੀਆਂ ਅੰਦਰੋਂ ਜਿਹੜੀ ਹੈ ਸੱਚਾਈ ਦੇ ਵਿੱਚ ਆ ਕੇ ਜਿਹੜੀਆਂ ਗੱਲਾਂ ਹੋਈਆਂ ਹੁੰਦੀਆਂ ਪਰਮਾਤਮਾ ਦੇ ਨਾਲ, ਰੱਬ ਦੇ ਨਾਲ, ਉਹ ਸੋਚਦਾ ਹੈ, ਰੱਬਾ ਇਹ ਕੀ ਕਰਤਾ ਤੂੰ, ਹਾਲੇ ਤਾਂ ਮੇਰੀ ਤੇਰੇ ਨਾਲ ਯਾਰੀ ਪੈਣੀ ਸੀ, ਤੂੰ ਯਾਰੀ ਪੈਣ ਤੋਂ ਪਹਿਲਾਂ ਹੀ ਮੇਰੇ ਥੱਪੜ ਮਰਾ ਦਿੱਤਾ। ਇਹ ਅੰਦਰੋਂ ਉਹਦੇ ਆਵਾਜ਼ ਨਿਕਲਦੀ ਹੈ। ਤੇ ਜਿਹੜਾ ਹਜ਼ਰਤ ਮੂਸਾ ਹੈ ਇਹ ਉਹਨੂੰ ਕਹਿ ਕੇ ਚਲਾ ਜਾਂਦਾ ਹੈ। ਹੁਣ ਜਦੋਂ ਘਰ ਜਾ ਕੇ ਹਜ਼ਰਤ ਮੂਸਾ ਜਦੋਂ ਹੈ ਉਹ ਰੱਬ ਦਾ ਨਾਂ ਲੈਂਦਾ ਹੈ ਤਾਂ ਹੁਣ ਉਹ ਆਨੰਦ ਨਹੀਂ ਆ ਰਿਹਾ, ਉਹ ਰਸ ਨਹੀਂ ਆ ਰਿਹਾ। ਤੇ ਫਿਰ ਇੱਕ ਆਵਾਜ਼ ਉਹਨੂੰ ਸੁਣਾਈ ਦਿੰਦੀ ਹੈ ਆਕਾਸ਼ ਵਿੱਚ। ਉਹ ਟੱਕਰਾਂ ਮਾਰਦਾ ਹੈ ਵੀ ਅੱਜ ਉਹ ਆਨੰਦ, ਉਹ ਰਸ ਕਿਉਂ ਨਹੀਂ ਆ ਰਿਹਾ ਜਿਹੜਾ ਮੈਨੂੰ ਅੱਗੇ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਆਉਂਦਾ ਹੈ। ਅੱਜ ਕੀ ਇਹੋ ਜਿਹੀ ਗੱਲ ਹੋ ਗਈ ਵੀ ਉਹ ਆਨੰਦ ਮੈਨੂੰ ਕਿਉਂ ਨਹੀਂ ਪਰਮਾਤਮਾ ਤੋਂ ਦੇ ਰਿਹਾ। ਉਹ ਟੱਕਰਾਂ ਮਾਰਦਾ ਕੰਧ ਨਾਲ। ਤਾਂ ਫਿਰ ਇੱਕ ਆਵਾਜ਼ ਆਉਂਦੀ ਹੈ, ਮੂਸੇ ਰੱਬ ਨਾਲ ਜੋੜ ਕੇ ਆਇਆ ਕਿ ਤੋੜ ਕੇ ਆਇਆ? ਤੂੰ ਤਾਂ ਰੱਬ ਨਾਲ ਜੋੜਨਾ ਸੀ, ਤੂੰ ਤਾਂ ਰੱਬ ਨਾਲ ਜੁੜੇ ਨੂੰ ਵੀ ਤੋੜ ਆਇਆ। ਤੈਨੂੰ ਰਸ, ਤੈਨੂੰ ਆਨੰਦ ਉਹਦਾ ਕਿੱਥੇ ਮਿਲਣਾ? ਹੁਣ ਇੱਥੋਂ ਇਹ ਗੱਲ ਸਮਝਣ ਵਾਲੀ ਹੈ ਕਿ ਜਿਹੜਾ ਬੰਦਾ ਰੱਬ ਦਾ, ਪਰਮਾਤਮਾ ਅੱਗੇ ਅਸੀਂ ਅਰਦਾਸ ਬੇਨਤੀ ਕਰਦੇ ਹਾਂ, ਜੇ ਅਸੀਂ ਕਿਸੇ ਨੂੰ ਦੁੱਖ ਦੇ ਕੇ ਆਏ ਹਾਂ, ਕਿਸੇ ਨੂੰ ਅਸੀਂ ਦੁਖੀ ਕਰਕੇ ਆਏ ਹਾਂ, ਕਿਸੇ ਨੂੰ ਅਸੀਂ ਚਿੰਤਾ ਵਿੱਚ ਪਾ ਕੇ ਆਏ ਹਾਂ, ਤੇ ਜੇ ਅਸੀਂ ਸਵੇਰੇ ਨਿਤਨੇਮ ਕਰਦੇ ਹਾਂ ਜਾਂ ਸਿਮਰਨ ਕਰਦੇ ਹਾਂ, ਕਿ ਸੱਚੀ ਅਸੀਂ ਜੁੜ ਜਾਵਾਂਗੇ ਪਰਮਾਤਮਾ ਨਾਲ? ਨਹੀਂ ਜੁੜ ਸਕਦੇ, ਕਿਉਂਕਿ ਸੁੱਖ ਦੇ ਨਾਲ ਹੀ ਜੁੜ ਸਕਦੇ ਹਾਂ। ਕਿਸੇ ਨੂੰ ਜੋੜ ਕੇ ਆ ਤੂੰ ਪਰਮਾਤਮਾ ਨਾਲ, ਫਿਰ ਵੇਖੀ ਤੈਨੂੰ ਆਨੰਦ ਮਿਲਦਾ, ਤੂੰ ਵੀ ਜੁੜ ਜਾਏਗਾ। ਤੇ ਅਰਦਾਸ ਡਾਕਟਰ ਜਸਵੰਤ ਸਿੰਘ ਨੇਕੀ ਕਹਿੰਦੇ ਵੀ ਉਹ ਚਾਹੇ ਉਹਨੇ ਇੱਕ ਵਾਰੀ ਪਰਮਾਤਮਾ ਨੂੰ, ਰੱਬ ਨੂੰ ਸੁਣਿਆ ਤੇ ਰੱਬ ਅੰਦਰੋਂ ਭਿੱਜ ਕੇ ਸੱਚੀ ਯਾਰੀ ਪਾਉਣ ਦੀ ਉਹਨੇ ਗੱਲ ਕੀਤੀ ਰੱਬ ਨਾਲ, ਤੇ ਉਹ ਗੱਲ ਰੱਬ ਸੁਣ ਰਿਹਾ ਸੀ। ਉਹਦੀ ਜਿਹੜੀ ਪੁਕਾਰ ਹੈ, ਜਿਹੜੀ ਆਤਮਾ ਤੋਂ ਆਵਾਜ਼ ਆ ਰਹੀ ਸੀ, ਉਹਦੇ ਡੂੰਘੇ ਹਿਰਦੇ ਤੋਂ ਆਵਾਜ਼ ਆ ਰਹੀ ਸੀ, ਉਹ ਸੱਚੀ ਹੀ ਪਰਮਾਤਮਾ ਅੱਗੇ ਜਿਹੜਾ ਹੈ ਝੁਕ ਕੇ, ਨਿਵਾ ਕੇ ਜਿਹੜਾ ਹੈ ਉਹ ਬੇਨਤੀ ਕਰ ਰਿਹਾ ਸੀ, ਪਰਮਾਤਮਾ ਅੱਗੇ ਅਰਦਾਸ ਕਰ ਰਿਹਾ ਸੀ, ਤੇ ਉਹ ਅਰਦਾਸ ਰੱਬ ਸੁਣ ਰਿਹਾ ਸੀ ਉਹਦੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਕਹਿੰਦੇ ਹਨ ਕਿ ਸੀਸ ਨਿਵਾਏ ਕਿਆ ਥੀਏ, ਜਾ ਹਿਰਦੇ ਕਸੂਦੇ ਜਾਏ। ਭਾਵ ਕਿ ਜੇ ਅਸੀਂ ਬਾਹਰਲੀ ਤੌਰ ਤੇ ਅਸੀਂ ਗੁਰੂ ਘਰ ਅਸੀਂ ਮੱਥਾ ਟੇਕ ਕੇ ਆਉਂਦੇ ਹਾਂ ਤੇ ਅੰਦਰੋਂ ਅਸੀਂ ਝੁਕੇ ਨਹੀਂ ਨਾ, ਆਤਮਾ ਤੋਂ ਸਾਡੀ ਆਵਾਜ਼ ਨਹੀਂ ਉਹ ਨਿਕਲ ਰਹੀ, ਸਮਝ ਲੈਣਾ ਅਸੀਂ ਉਹਦੇ ਨਾਲ ਜੁੜੇ ਨਹੀਂ। ਉਹ ਸਿਰਫ ਇੱਕ ਬਣਾਉਟੀ ਜਿਹੜਾ ਹੈ ਸਾਡਾ ਪਿਆਰ ਹੈ। ਤੇ ਜਿਹੜੇ ਅਰਦਾਸ ਦੇ ਬੋਲ ਹੈ, ਜਿਹੜੇ ਇਹ ਬੋਲ ਅਸੀਂ ਬੋਲ ਰਹੇ ਹਾਂ, ਇਹ ਤਾਂ ਇੱਕ ਕੋਠੇ ਤੇ ਬੈਠੇ ਬੰਦੇ ਤੱਕ ਸੁਣਾਈ ਦਿੰਦੇ ਆ, ਪਰ ਜਿਹੜੀ ਆਤਮਾ ਤੋਂ, ਰੂਹ ਤੋਂ ਨਿਕਲੀ ਹੋਈ ਜਿਹੜੀ ਆਵਾਜ਼ ਹੈ, ਜਿਹੜੀ ਅੰਦਰੋਂ ਭਿੱਜ ਕੇ, ਉਹਦੇ ਰਸ ਦੇ ਵਿੱਚ ਭਿੱਜ ਕੇ ਜਿਹੜੀ ਆਵਾਜ਼ ਨਿਕਲਦੀ ਹੈ, ਉਹ ਆਵਾਜ਼ ਉਹਦੇ ਤੱਕ ਸਿੱਧੀ ਕਨੈਕਟ ਹੁੰਦੀ ਹੈ, ਉਹਦੇ ਤੱਕ ਪਹੁੰਚਦੀ ਹੈ ਤੇ ਫਿਰ ਰੱਬ ਸੁਣਦਾ ਹੈ। ਤਾਂ ਭਾਵ ਕਿਸੇ ਨੂੰ ਅਸੀਂ ਤੋੜੀਏ ਨਾ, ਕਿਸੇ ਨੂੰ ਅਸੀਂ ਦੁਖੀ ਕਰਕੇ ਜੇ ਅਸੀਂ ਪਾਠ ਸਿਮਰਨ ਕਰ ਰਹੇ ਹਾਂ ਤਾਂ ਸਮਝ ਲੈਣਾ ਉਹਦਾ ਫਲ ਸਾਨੂੰ ਨਹੀਂ ਮਿਲੇਗਾ।
ਉੱਥੇ ਸਾਨੂੰ ਪਰਮਾਤਮਾ ਨਹੀਂ ਮਿਲੇਗਾ। ਵਾਹਿਗੁਰੂ ਰੱਬ ਉਦੋਂ ਹੀ ਮਿਲੂਗਾ ਜੇ ਕਿਸੇ ਨੂੰ ਖੁਸ਼ੀਆਂ ਵੰਡ ਕੇ ਆਏ ਹਾਂ। ਤੇ ਹਜ਼ਰਤ ਮੂਸਾ ਨੂੰ ਵੀ ਇਹੀ ਸੁਨੇਹਾ ਆਇਆ ਕਿ ਕਿਸੇ ਨੂੰ ਜੋੜ ਕੇ ਆਉਣਾ ਸੀ, ਨਾ ਕਿ ਤੋੜ ਕੇ। ਤੋੜਿਆਂ ਨੂੰ ਰੱਬ ਨਹੀਂ ਮਿਲਦਾ, ਜੋੜਿਆਂ ਨੂੰ ਰੱਬ ਮਿਲਦਾ ਹੈ। ਤੇ ਉਹ ਬੱਕਰੀ ਵਾਲਾ ਸੀ ਜਿਹੜਾ, ਉਹ ਅੰਦਰੋਂ ਭਿੱਜ ਕੇ, ਚਾਹੇ ਉਹਨੇ ਉਹਦਾ ਪਹਿਲਾ ਦਿਨ ਸੀ ਤੇ ਪਹਿਲੇ ਦਿਨ ਹੀ ਉਹਦੀ ਅਰਦਾਸ ਹੈ ਜਿਹੜੀ ਉਹ ਰੱਬ ਦੇ ਘਰ ਹੈ ਜਿਹੜੀ ਉਹ ਪ੍ਰਵਾਨ ਹੋਈ ਹੈ। ਤੇ ਤੂੰ ਉਹਨੂੰ ਤੋੜ ਕੇ ਆਇਆ ਤੇ ਤੂੰ ਕਿਵੇਂ ਖੁਸ਼ ਰਹਿ ਲੇਗਾ, ਤੂੰ ਕਿਵੇਂ ਮੇਰਾ ਪਿਆਰ ਲੈ ਲੇਗਾ? ਇਸ ਤਰ੍ਹਾਂ ਵਾਹਿਗੁਰੂ ਦਾ ਪਿਆਰ ਨਹੀਂ ਮਿਲ ਸਕਦਾ। ਤਾਂ ਸਾਧ ਸੰਗਤ ਜੀ, ਇੱਥੋਂ ਬੜਾ ਸਪਸ਼ਟ ਹੁੰਦਾ ਹੈ ਕਿ ਜਿਹੜੀ ਅਰਦਾਸ ਅੰਦਰੋਂ ਭਿੱਜ ਕੇ ਹੁੰਦੀ ਹੈ, ਆਤਮਾ ਤੋਂ ਜਿਹੜੀ ਆਵਾਜ਼ ਨਿਕਲਦੀ ਹੈ ਨਾ, ਉਹੀ ਆਵਾਜ਼ ਰੱਬ ਸੁਣਦਾ ਹੈ। ਚਾਹੇ ਬੋਲ ਸਾਡੀ ਅਰਦਾਸ ਦੇ ਵਿੱਚ ਜਿਹੜੀ ਅਸੀਂ ਅੱਜ ਅਰਦਾਸ ਕਰਦੇ ਹਾਂ ਉਹ ਨਾ ਹੋਣ, ਅੰਦਰੋਂ ਜਿਹੜੀ ਪਿਆਰ ਦੇ ਵਿੱਚ ਭਿੱਜੀ ਹੋਈ ਆਵਾਜ਼ ਦੇ ਵਿੱਚ ਜਿਹੜੀ ਆਤਮਾ ਤੋਂ ਨਿਕਲੀ ਹੋਈ ਆਵਾਜ਼ ਜਿਹੜੀ ਹੈ ਉਹ ਉਸ ਤੱਕ ਪਹੁੰਚਦੀ ਹੈ, ਤੇ ਜਿਹੜੀ ਅਸੀਂ ਉਹ ਅਰਦਾਸ ਕਦੇ ਵੀ ਉਸ ਤੱਕ ਨਹੀਂ ਪਹੁੰਚਦੀ। ਤਾਂ ਇਸ ਕਰਕੇ ਸਾਨੂੰ ਬਦਲਣ ਦੀ ਲੋੜ ਹੈ। ਕਿਸੇ ਨੂੰ ਜੋੜ ਕੇ ਆਈਏ ਤਾਂ ਜ਼ਰੂਰ ਰੱਬ ਸਾਡੀ ਸੁਣੇਗਾ, ਜੋ ਅਸੀਂ ਚਾਹੁੰਦੇ ਹਾਂ ਉਹ ਜ਼ਰੂਰ ਸਾਨੂੰ ਮਿਲੇਗਾ। ਪਰ ਕਿਸੇ ਨੂੰ ਜੋੜ ਕੇ, ਕਿਸੇ ਨੂੰ ਪਿਆਰ ਦਾ ਸੁਨੇਹਾ ਦੇ ਕੇ, ਕਿਸੇ ਨੂੰ ਖੁਸ਼ੀਆਂ ਵੰਡ ਕੇ, ਨਾ ਕਿ ਕਿਸੇ ਨੂੰ ਦੁਖੀ ਕਰਕੇ। ਤਾਂ ਇਹ ਡਾਕਟਰ ਜਸਵੰਤ ਸਿੰਘ ਨੇਕੀ ਜੀ ਨੇ ਬੜਾ ਸੋਹਣਾ ਆਪਣੀ ਸਾਖੀ ਦੇ ਵਿੱਚ ਬਿਆਨ ਕੀਤਾ ਹੈ ਵੀ ਅਰਦਾਸ ਕਿਵੇਂ ਕਰਨੀ ਚਾਹੀਦੀ ਹੈ ਤੇ ਕਿਵੇਂ ਕੀਤੀ ਹੋਈ ਅਰਦਾਸ ਹੈ ਜਿਹੜੀ ਉਹ ਪੂਰੀ ਹੋ ਜਾਂਦੀ ਹੈ, ਕਿਵੇਂ ਵਾਹਿਗੁਰੂ ਹੈ ਜਿਹੜੇ ਅਰਦਾਸ ਨੂੰ ਸੁਣਦਾ ਹੈ। ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਨਾ। ਜੇ ਕਿਤੇ ਕੋਈ ਸ਼ਬਦ ਵਾਧਾ ਘਾਟਾ ਹੋ ਗਿਆ ਹੋਵੇ ਤਾਂ ਆਪ ਸਮੂਹ ਸੰਗਤ ਜੀ ਮੁਆਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।